ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਸੰਗਤ ਜੀ, ਜਿਸ ਤਰ੍ਹਾਂ ਜਦੋਂ ਤੋਂ ਵੀ ਇਹ ਸੰਸਾਰ ਬਣਿਆ ਹੈ, ਪਰਮੇਸ਼ਰ ਨੇ ਜਦੋਂ ਦੀ ਸ੍ਰਿਸ਼ਟੀ ਦੀ ਰਚਨਾ ਕੀਤੀ ਹੈ, ਇਹ ਜੀਵ ਜੰਤ ਬਣਾਏ ਨੇ, ਉਦੋਂ ਤੋਂ ਹੀ ਪਰਮੇਸ਼ਰ ਨੇ ਸਾਡੇ ਜੀਵਾਂ ਦੇ ਅੰਦਰ ਉਸ ਨੂੰ ਮਿਲਣ ਦੇ ਲਈ ਪ੍ਰੇਰਨਾ ਸ਼ੁਰੂ ਕੀਤੀ ਹੋਈ ਹੈ। ਜਿਸ ਤਰ੍ਹਾਂ ਆਪਾਂ ਹੁਣ ਦੇਖਦੇ ਹਾਂ ਕਿ ਅਸੀਂ ਸਾਰੇ ਆਪਣੇ ਆਪਣੇ ਧਾਰਮਿਕ ਜੋ ਸਥਾਨ ਬਣੇ ਨੇ, ਉੱਥੇ ਜਾਂਦੇ ਹਾਂ। ਅਸੀਂ ਕਿਸ ਲਈ ਜਾਂਦੇ ਹਾਂ? ਅਸੀਂ ਕੁਛ ਪ੍ਰਾਪਤ ਕਰਨਾ ਚਾਹੁੰਦੇ ਹਾਂ। ਅਸੀਂ ਉਸ ਪਰਮੇਸ਼ਰ ਨੂੰ ਮਿਲਣਾ ਲੋਚਦੇ ਹਾਂ। ਤੇ ਜਿਸ ਜੀਵ ਨੇ ਆਪਣੇ ਅੰਤਰ ਆਤਮੇ ਉਸ ਪਰਮੇਸ਼ਰ ਨੂੰ ਅਨੁਭਵ ਕਰ ਲਿਆ, ਜਿਸ ਦੇ ਅੰਦਰ ਆਤਮ ਪ੍ਰਕਾਸ਼ ਹੋ ਗਿਆ, ਉਹਦੇ ਬਾਰੇ ਮੇਰੇ ਪਾਤਸ਼ਾਹ ਨੇ ਬਹੁਤ ਹੀ ਸੋਹਣਾ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ 1033 ਤੇ ਸਾਨੂੰ ਸਮਝਾਉਣਾ ਕੀਤਾ ਹੈ ਕਿ ਉਸ ਜੀਵ ਦੇ ਅੰਦਰ ਦੀ ਹਾਲਤ ਵੀ ਕੀ ਬਣ ਜਾਂਦੀ ਹੈ, ਉਹਦੇ ਵਿੱਚ ਕੀ ਗੁਣ ਆ ਜਾਂਦੇ ਨੇ ਜਿਸ ਦੇ ਅੰਦਰ ਆਤਮ ਪ੍ਰਕਾਸ਼ ਹੋ ਗਿਆ, ਜਿਸ ਨੇ ਉਸ ਰੱਬ ਦੀ ਜੋਤ ਨੂੰ, ਉਸ ਨੂਰ ਨੂੰ ਆਪਣੇ ਅੰਦਰ ਦੇਖ ਲਿਆ। ਵਾਹਿਗੁਰੂ ਜੀ। ਹਾਂਜੀ ਸੰਗਤ ਜੀ, ਪਾਤਸ਼ਾਹ ਕਹਿੰਦੇ, ਪੰਖੀ ਪੰਚ ਉਡਰ ਨਹੀਂ ਧਾਵੈ, ਸਫਲਿਓ ਬਿਰਖ ਅੰਮ੍ਰਿਤ ਫਲ ਪਾਵੈ। ਗੁਰਮੁਖ ਸਹਿਜ ਰਵੈ ਗੁਣ ਗਾਵੈ, ਹਰ ਰਸ ਚੋਗ ਚੁਗਾਈ ਦਾ। ਪਾਤਸ਼ਾਹ ਕਹਿੰਦੇ ਨੇ, ਜਿਸ ਜੀਵ ਦੇ ਅੰਦਰ ਇਹ ਅਨੁਭਵਤਾ ਹੋ ਗਈ ਆ, ਉਹਦੇ ਗਿਆਨ ਇੰਦਰੇ ਰੂਪੀ ਪੰਛੀ ਫਿਰ ਉੱਡ ਕੇ ਬਾਹਰ ਵਿਕਾਰਾਂ ਵੱਲ ਨਹੀਂ ਦੌੜਦੇ। ਉਹ ਕਹਿੰਦੇ ਇਸ ਤਰ੍ਹਾਂ ਦਾ ਇੱਕ ਸਫਲ ਬਿਰਖ ਬਣ ਜਾਂਦਾ ਜਿਸ ਨੂੰ ਅੰਮ੍ਰਿਤ ਰੂਪੀ ਫਲ ਮਿਲ ਜਾਂਦਾ ਹੈ। ਮਿਲਦਾ ਕਿੱਥੋਂ ਹੈ? ਗੁਰੂ ਦੇ ਰਾਹੀਂ। ਗੁਰੂ ਕਹਿੰਦੇ ਇਸ ਤਰ੍ਹਾਂ ਦਾ ਹੈ ਜੋ ਸਾਨੂੰ ਅੰਮ੍ਰਿਤ ਰੂਪੀ ਫਲ ਦਿੰਦਾ ਹੈ, ਦਿਵਾਉਂਦਾ ਹੈ। ਫਿਰ ਜਿਹੜੇ ਗੁਰੂ ਦੇ ਸਨਮੁਖੋਂ ਰਹਿੰਦਾ ਜੀਵ, ਉਹ ਸਹਿਜ ਵਿੱਚ ਉਸ ਪਰਮੇਸ਼ਰ ਦੇ ਗੁਣ ਗਾਉਂਦਾ ਹੈ ਤੇ ਉਸ ਰਸ ਨੂੰ ਚੱਖਦਾ ਹੈ ਜੋ ਸਰਬ ਸ੍ਰੇਸ਼ਟ ਰਸ ਹੈ, ਨਾਮ ਰਸ।
ਝਿਲਮਿਲ ਝਿਲਕੈ ਚੰਦ ਨ ਤਾਰਾ, ਸੂਰਜ ਕਿਰਨ ਨ ਬਿਜਲ ਗੈਨਾਰਾ। ਉਹਦੇ ਅੰਦਰ ਇਸ ਤਰ੍ਹਾਂ ਦਾ ਪ੍ਰਕਾਸ਼ ਹੋ ਜਾਂਦਾ ਕਿ ਉਸ ਤਰ੍ਹਾਂ ਦਾ ਪ੍ਰਕਾਸ਼ ਨਾ ਕਿਸੇ ਚੰਦ ਦਾ, ਨਾ ਕਿਸੇ ਤਾਰੇ ਦਾ, ਨਾ ਕਿਸੇ ਸੂਰਜ ਦੀ ਕਿਰਨ ਦਾ, ਨਾ ਆਕਾਸ਼ ਵਿੱਚ ਚਮਕਣ ਵਾਲੀ ਬਿਜਲੀ ਦਾ। ਕੋਈ ਵੀ ਦ੍ਰਿਸ਼ਟਮਾਨ ਜਿਹੜਾ ਪ੍ਰਕਾਸ਼ ਆ, ਉਸ ਪ੍ਰਕਾਸ਼ ਦਾ ਮੁਕਾਬਲਾ ਨਹੀਂ ਕਰਦਾ ਜਿਸ ਦੇ ਅੰਦਰ ਆਤਮ ਪ੍ਰਕਾਸ਼ ਹੋ ਗਿਆ। ਅਕਥੀ ਕਥੋ ਚਿਹਨ ਨਹੀਂ ਕੋਈ, ਪੂਰ ਰਿਹਾ ਮਨ ਭਾਈ ਦਾ। ਅਕਥੀ ਕਥੋ ਚਿਹਨ ਨਹੀਂ ਕੋਈ, ਪੂਰ ਰਿਹਾ ਮਨ ਭਾਈ ਦਾ। ਕਹਿੰਦੇ ਜਿਹੜਾ ਉਹ ਪ੍ਰਕਾਸ਼ ਹੈ ਅੰਤਰ ਆਤਮੇ, ਉਹਦੇ ਬਾਰੇ ਕਥਿਆ ਨਹੀਂ ਜਾ ਸਕਦਾ, ਉਹਨੂੰ ਬਿਆਨ ਨਹੀਂ ਕੀਤਾ ਜਾ ਸਕਦਾ। ਪਰ ਜਿਸ ਦੇ ਅੰਦਰ ਉਹ ਪ੍ਰਕਾਸ਼ ਹੋ ਗਿਆ, ਉਸ ਦੇ ਮਨ ਵਿੱਚ ਬੜਾ ਪਿਆਰ ਆ ਜਾਂਦਾ, ਬੜਾ ਪ੍ਰੇਮ ਪੈਦਾ ਹੋ ਜਾਂਦਾ। ਉਹੀ ਉਸ ਆਨੰਦ ਨੂੰ, ਉਸ ਪ੍ਰਕਾਸ਼ ਨੂੰ ਮਾਣ ਸਕਦਾ ਜਿਹਦੇ ਅੰਦਰ ਇਹ ਪ੍ਰਕਾਸ਼ ਪੈਦਾ ਹੋਇਆ, ਉਤਪੰਨ ਹੋਇਆ ਉਸ ਪਰਮੇਸ਼ਰ ਦੀ ਮਿਹਰ ਸਦਕਾ। ਵਾਹਿਗੁਰੂ ਜੀ। ਪਰਮੇਸ਼ਰ ਜੀ ਸਾਡੇ ਸਾਰਿਆਂ ਤੇ ਮਿਹਰ ਕਰਨ ਕਿ ਇਸ ਜੀਵਨ ਦੇ ਵਿੱਚ ਅਸੀਂ ਇਸ ਆਤਮ ਪ੍ਰਕਾਸ਼ ਦੇ ਆਨੰਦ ਨੂੰ ਮਾਣ ਸਕੀਏ ਤੇ ਸਾਡਾ ਇਹ ਮਨੁੱਖਾ ਜੀਵਨ ਸਫਲ ਹੋ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।